ਚੰਡੀ ਦੀਵਾਰ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗੋਤੀ ਜੀ ਸਹਾਈ ਵਾਰ ਸ੍ਰੀ ਭਗੋਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗੋਤੀ ਸਿਮਰਕੇ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰਤੇ ਅਮਰਦਾਸ RAM DAS ਹੋਈ ਸਹਾਈ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਾਇ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਰੱਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੈ ਘਰਣੋਂ ਨ ਦਿਆਵੇ ਧਾਈ ਸਭ ਥਾਈ ਹੋਏ ਸੁਹਾਏ ਪੌੜੀ ਖੰਡਾ ਪ੍ਰਥਮ ਨਾਇ ਕਹਿ ਜਿਨ ਸਭ ਸੈਸਾਰੂ ਪਾਇਆ ਬ੍ਰਹਮਾ ਵਿਸ਼ਨ ਮਹੇਸਾਜ ਕੁਦਰਤ ਦਾ ਖੇਲ ਬਣਾਇਆ ਸਿੰਧ ਪਰਬਤ ਮੇਦਨੀ ਬਿੰਥਮ ਮੰਗ ਕਰਨ ਰਹਾਇਆ ਸਿਰ ਜੇ ਦਾਨੂ ਦੇਵ ਤੇ ਤਿਨ ਅੰਦਰ ਬਾਦ ਰਚਾਇਆ ਤੈਂ ਹੀ ਦੁਰਗਾ ਸਾਜਕੈ ਦੇਤਾਂ ਦਾ ਨਾਸ ਕਰਾਇਆ ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਰਾਵਣ ਕਾਇਆ ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਘਰਾਇਆ ਵੱਡੇ ਵੱਡੇ ਮੰਨ ਦੇਵਤੇ ਕਈ ਜੁਗਤਨੀ ਤਨ ਤਾਇਆ ਤਿਨੇ ਤੇਰਾ ਅੰਤ ਨਾ ਪਾਇਆ ਸਾਧੂ ਸਤਜੁਗ ਬੀਤਿਆ ਅਦਸੀਲੀ ਤ੍ਰੇਤਾ ਆਇਆ ਨੱਚੀ ਕਲ ਸਰੋਸਰੀ ਕਲ ਨਾਰਦ ਡੋ ਰੁਵਾਇਆ ਅਪਮਾਨ ਉਤਾਰਨ ਦੇਵਤਿਆਂ ਮਹਿਕਾ ਸੁਰਸੰਭ ਪਾਇਆ ਜੀਤ ਲੈ ਤិន ਜੀਵ ਤੇ ਤਿਹ ਲੋਕੀ ਰਾਜ ਕਮਾਇਆ ਵੱਡਾ ਬੀਰ ਖਾਇ ਕੈਸਰ ਉੱਪਰ ਛਤਰ ਫਿਰਾਇਆ ਦਿੱਤਾ ਇੰਦਰ ਨਕਾਲ ਕੇ ਤਨ ਗਿਰ ਕੈਲਾਸ ਤੇ ਆਇਆ ਡਰ ਕੇ ਹੱਥੋਂ ਦਾਨਵੀ ਦਿਲ ਅੰਦਰ ਤ੍ਰਾਸ ਵਿਧਾਇਆ ਪਾਸ ਦੁਰਗਾ ਦੇ ਅੰਦਰ ਆਇਆ ਪੌੜੀ ਇੱਕ ਦਿਹਾੜੇ ਆਈ ਨਾਵਣ ਦੁਰਗਾ ਸਾ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਸ਼ੀਨ ਲਈ ਠੁਕਰਾਈ ਸਾਤੇ ਦਾਨਵੀ ਲੋਕੀ ਤਿਹ ਫਰਾਈ ਦੋਹੀ ਆਪਣੀ ਬੈਠੇ ਵਾਹਿ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਪਜਾਈ ਸਭ ਨਰਾਕਸਾਂ ਕਿਨੇ ਨਾ ਜਿੱਤਿਆ ਜਾਈ ਮੈਂ ਖੇਦੇ ਤਨੂ ਤੇਰੀ ਸ਼ਾਂਤ ਕਾਈ ਦੇਵੀ ਦੁਰਗਾ ਸਾਹ ਦੁਰਗਾ ਬੈਣ ਸੁਣੰਦੀ ਹੱਸੀ ਹੜ ਹੜਾਏ ਉਹੀ ਸ਼ਿਵ ਬੁਲਾਇਆ ਰਾਖਸ ਪਖਣਾ ਚਿੰਤਾ ਕਰੋ ਨਾ ਕਾਈ ਦੇਵਾਂ ਨੂੰ ਆਖਿਆ ਰੋਹੀ ਮਹਾਮਾਈ ਰਾਖਸ ਮਾਰਨੇ ਦੁਹਰਾ ਰਾਖਸਾਏ ਰੋਹਲੇ ਖੇਤ ਪਿੜਨ ਕਹਿ ਚਾਏ ਲਸਕੰਤੇ ਗਾਂ ਵਰਸ਼ੀਆਂ ਸੂਰਜ ਨਦਰ ਨਾ ਪਾਏ ਪੌੜੀ ਦੋਹਾਂ ਕੁੰਧਾਰਾ ਮੋਜੜੇ ਢੋਲ ਸ਼ੰਖ ਨਗਾਰੇ ਵੱਜੇ ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁੱਟੇ ਸਹ ਜੁੱਤਨੋ ਇੱਕ ਜਾਤ ਨਾ ਜਾਣਨ ਭੱਜੇ ਖੇਤ ਅੰਦਰ ਜੋ ਦੇ ਗੱਜੇ ਪੌੜੀ ਜੰਗਮ ਸਾਫਾ ਵੱਜਿਆ ਰਣਕੁਰੇ ਨਗਾਰੇ ਚਾਵਲੇ ਝੂਲਨ ਨੇ ਜੇ ਬੈਰ ਕਾ ਨਿਸ਼ਾਨ ਲਸਨ ਦਸਾਵਲੇ ਟੋਲ ਨਗਾਰੇ ਪੌਣ ਦੇ ਉਕਨ ਜਾਨ ਜਟਾਵਲੇ ਦੁਰਗਾ ਦਾ ਨੋਰਨ ਰਹੇ ਖੇਤ ਵਜਨ ਨਾਦ ਪਿਹਾਵਲੇ ਬੀਰ ਪਰੋਤੇ ਬਰਸ਼ੀਏ ਜੰਡਾਲ ਚਮਟਿਆਵਲੇ ਇੱਕ ਵੱਡੇ ਤੇਗੀ ਤਰਫੀਆਂ ਨ ਮਦ ਪੀਤੇ ਲੋਟਨ ਬਾਵਲੇ ਇੱਕ ਚੁਣ ਛਣ ਝਾੜੋ ਕੱਡੀਆਂ ਨ ਰੇਤ ਵਿੱਚੋਂ ਸੋਨਾ ਡਾਵਲੇ ਗਦਾ ਤ੍ਰਸੂਲਾ ਬਰਸ਼ੀਆਂ تیر ਵਗਨ ਖਰਿਓ ਤਾਵਲੇ ਝੰਡਸੇ ਭੁੰਗ ਮਸਾਵਲੇ ਮਰ ਜਾਵਨ ਬੀਰ ਹਾਵਲੇ ਪੌੜੀ ਵੇਖਣ ਚੰਡ ਪ੍ਰਚੰਡ ਨੋ ਰਣ ਕੁਰੇ ਨਗਾਰੇ ਥਾਇ ਰਾਖ ਸੋਲੇ ਚੌਗਰਦੇ ਭਾਰੇ ਹੱਥੀ ਤੇ ਗੱਪ ਪਕੜ ਕੇ ਰਣ ਪਿੜੇ ਕਰਾਰੇ ਕਦੇ ਨ ਨੱਠੇ ਜੁਦ ਤੇਜੋ ਦੇਜੂ ਝਾਰੇ ਦਿਲ ਵਿੱਚ ਰੋਬ ਡਾਇ ਕੈ ਮਾਰ ਮਾਰ ਪੁਕਾਰੇ ਮਾਰੇ ਚੰਡ ਪ੍ਰਚੰਡ ਨੈ ਬੀਰ ਖੇਤੋ ਉਤਾਰੇ ਮਾਰੇ ਜਪਣ ਬਿਜਲੀ ਸਿਰ ਭਾਰ ਮਨਾਰੇ ਪੌੜੀ ਚੋਟ ਪਈ ਦਮਾਮੇ ਦਲਾ ਮੁਕਾਬਲਾ ਮ ਦੇਵੀ ਦਸਤਨ ਚਾਈ ਸਹੀ ਹੰਸਾਰ ਦੀ ਪੇਟ ਮਲੰਦੇ ਲਾਈ ਮੱਖੇ ਦੇਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕੈ ਚੋਟੀ ਜਾਨ ਦਿਖਾਈ ਤਾਰੇ ਧੂਮ ਕੇਤ ਪੌੜੀ ਚੋਟਾ ਪਵਨ ਨਗਾਰਿਆਣੀਆਂ ਜੁੱਟੀਆਂ ਤੂੰ ਲਈਆਂ ਤਰਵਾਰੀ ਦੇਵਾ ਦਨਵਾ ਵਾਹਨ ਵਾਰੋ ਵਾਰੀ ਸੂਰੇ ਸੰਗਰੇ ਵੱਗੇ ਰਤ ਚੁਲਾਰੀ ਜਿਉ ਗੇਰੂ ਬਾਬਰਤਾ ਵੇਖਣ ਬੈਟ ਟਟਾਰੀ ਨਾਰੀ ਰਾਕਸਾਂ ਪਾਈ ਤੂੰ ਸਵਾਰੀ ਦੁਰਗਾ ਦਾਨਵੀ ਪੌੜੀ ਲਖਨਗਾਰੇ ਵਜਨ ਆਮੋ ਸਾਹਮਣੇ ਰਾਖ ਸਰਣੋਂ ਨ ਭਜਣ ਰੋਹੀ ਰੋਹਲੇ ਸਿੰਘਾਂ ਵਾਂਗੂ ਗੱਜਣ ਸੱਬੇ ਸੂਰਮੇ ਤਣ ਤਣ ਕਹਿ ਬ੍ਰਿਛੜਨ ਦੁਰਗਾ ਸਾਹਮਣੇ ਪੌੜੀ ਗੁਰੇ ਨਗਾਰੇ ਡੋਹਰੇ ਰਣ ਸੰਗ ਲਿਆਲੇ ਢੋੜਲੇ ਪੇਟੇ ਤੂ ਹਰੇ ਸਰਦਾਰ ਜਟਾਲੇ ਉਖਲੀਆਂ ਨਾ ਸਾਜਨਾ ਮੂੰ ਜਪਣ ਆਲੇ ਤਾਏ ਦੇਵੀ ਸਾਹਮਣੇ ਬੀਰ ਮੁਸਲੀ ਆਲੇ ਸੁਰਪਤ ਜਿਹੇ ਲੜ ਹਟੇ ਬੀਰ ਤਲੇ ਨ ਟਾਲੇ ਗੱਜੇ ਦੁਰਗਾ ਘੀਰ ਕਹਿ ਜਣ ਕਣੀ ਹਰ ਕਾਲੇ ਪੌੜੀ ਚੋਟ ਪਈ ਖਰਚਾ ਮੀਂਦਰਾ ਮੁਕਾਬਲਾ ਘੇਰ ਲਈ ਵਰਿਆਮੀ ਦੁਰਗਾ ਆਇ ਕੈ ਰਾਖਸ ਬੜੇ ਅਲਾਮੀ ਪਾਜ ਨਾ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਅਗਣ ਤੁਕਰੇ ਨਗਾਰੇ ਦਲਾ ਪਿੜੰਦਿਆਂ ਪਾਏ ਮੈਖਲ ਭਾਰੇ ਦੇਵਾ ਦਾ ਨਮ ਵਾਹਨ ਫਟ ਕਰਾਰੇ ਰਾਖਸ ਰੋਹ ਲੈ ਜਾਪਨ ਤੇਗੀ ਆਰੇ ਮਿਆਨੋਂ ਤੂੰ ਹੀ ਆ ਜੋ ਦੇ ਵੱਡੇ ਮਨਾਰੇ ਜਾਪਨ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇਹਣੇ ਕਦੇ ਨੱਖ ਨਹਾਰੇ ਧਵਨ ਸਾਹਮਣੇ ਦੁਰਗਾ ਸਭੇ ਸ਼ੰਗਾਰੇ ਰਾਖਸ ਖੜਗ ਲੈ ਪੌੜੀ ਉਮਲ ਅਥੇ ਜੋਦੇ ਮਾਰੂ ਵਜਿਆ ਬੱਦਲ ਜਿਉ ਮੈਖਾ ਸੁਰ ਰਣ ਵਿੱਚ ਗੱਜਿਆ ਇੰਦਰ ਜੇ ਹੱਜੋਦਾ ਮੈਥੋਂ ਭੱਜਿਆ ਕਉਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ ਪੌੜੀ ਵਜੇ ਟੋਲ ਨਗਾਰੇ ਦਲਾ ਮੁਕਾਬਲਾ ਤੀਰ ਫਰੇਰੇ ਬਾਰਿਆ ਮੋ ਸਾਹਮਣੇ ਅਗਣਤ ਬੀਰ ਸੰਧਾਰੇ ਲਗਦੀ ਕਹਿ ਬਰੀਡ ਕੇ ਜਾਨ ਮਰਾਰੇ ਮਾਰੇ ਬਿਜਦੇ ਖੁੱਲੀ ਵਾਲੀ ਦਾ ਤਿਹਾਰੇ ਸਭੇ ਸੂਰ ਮੇ ਸੁੱਤੇ ਜਾਨ ਝਟਾਰੇ ਭੰਗਾ ਖਾਏ ਕਹਿ ਪੌੜੀ ਦੁਹਾਂ ਕਦਾਰਾ ਮੋਜੜੇ ਨਾਲ ਤੋਂਸਾ ਪahari ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮਿਆਂ ਨੂੰ ਖੰਡਾ ਧੂਹਿਆ ਮੈਂ ਆਖਾ ਸੂਰ ਭਾਰੀ ਉਮਲ ਥੇ ਸੂਰਮੇ ਮਾਰਮਚੀ ਕਰਾਰੀ ਚੱਲਣ ਜਪਣ ਰਤ ਦੇ ਸਲ ਲੈ ਜੱਟ ਧਾਰੀ ਪੌੜੀ ਛੱਟ ਪਈ ਜਮਤਾਣੀ ਦਲਾ ਮੁਕਾਬਲਾ ਧੂ ਲਈ ਕਿਰਪਾਣੀ ਦੁਰਗਾ ਮਿਆਂ ਤੇ ਚੰਡੀ ਰਾਖਸ ਖਾਣੀ ਵਾਹੀ ਦੇਤ ਨੂੰ ਕੋਪਰ ਚੂਰ ਜਵਾਣੀ ਲੱਥੀ ਕਰਗਲੇ ਆਖਰ ਤੁਲਾ ਪਲਾਣੀ ਰੜਕੀ ਧਰਤ ਜਾਏ ਲੈਂਦੀ ਅਕਸਦਾਣੀ ਸਿੰਘਾਂ ਤੋਲਦਿਆਂ ਕੂਰਮਸਰ ਲੈ ਲਾਣੀ ਦੁਸਨ ਮਾਰ ਕੇ ਵੱਡੇ ਗੰਤ ਖਾਣੀ ਮੋਏ ਖੇਤ ਵਿੱਚ ਰਣ ਵਿੱਚ ਘੱਤੀ ਕਹਾਣੀ ਲੋਹੂ ਮਿਜਦੀ ਚਾਰੇ ਜੋ ਕਹਾਣੀ ਚੱਲਣ ਤੇਗਦੀ ਵਿਦਣ ਖੇਤ ਭਾਣੀ ਮੈਂ ਖੇਦੈ ਤਨੋ ਇੱਤੀ ਮੈਂ ਖਾਸੁਰ ਦੇਤ ਮਾਰੇ ਦੁਰਗਾ ਆਇਆ ਚੌਦੇ ਲੋਕਾਂ ਰਾਣੀ ਸਿੰਘ ਨਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ ਦਲੀ ਹੰਕਾਰ ਕੈ ਜਣ ਕਰੀ ਸਮੈ ਪਠਾਣੀ ਸੁਣ ਕੇ ਰਾਗ ਨੂੰ ਰਤ ਦੇਹੜਵਾਣੀ ਚੱਲੇ ਬੀਰ ਖੇਤ ਪੀਤਾ ਫੁੱਲੇ ਜਾਣੀ ਘੁੰਮਣ ਸੂਰਮੇ ਹੋਈ ਲੋਪਵਾਨੀ ਦੇ ਵानु ਰਾਜਦੇਸ ਸਰਦੀ ਬਰਦਾਨੀ ਹੋਈ ਜਿੱਤ ਦਿਨ ਸੋਮਨ ਸੁਮਗਮਾਨੀ ਜਨਮੇ ਸੂਰਮੇ ਇੰਦਰ ਦੀ ਰਾਜਧਾਨੀ ਤੱਕੀ ਜਿੱਤਨੀ ਇੰਦਰਪੁਰੀ ਤੇ ਤਾਬਣਾ ਵੜ ਜੋਦੀ ਮਤਾ ਪਕਾਇਆ ਸੰਜ ਪਟੇਲਾ ਪਾਖਰਾ ਪੇੜ ਸੰਦਾ ਸਾਜ ਬਣਾਇਆ ਜੁਮੇ ਕਟ ਕ ਅਸ਼ੂ ਹਣੀ ਇਸਮਾਨ ਕਰਦੇ ਛਾਇਆ ਰੋਨ ਸੁੰਬ ਸਦਾਇਆ ਪੌੜੀ ਸੁਮਨ ਸੁੰਬ ਅਲਾਇਆ ਵੱਡ ਜੋਦੀ ਸੰਗ ਰਵਾਏ ਰੋਹ ਦਿਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ cure ਦਮਾਮੇ ਦੋਹਰੇ ਜੰਬਾਹਣ ਜੋ ਰੜਾਏ ਜੋਦਾਨੋ ਲੁਜਣਾਏ ਪੌੜੀ ਦਾਨੋ ਦਿਓ ਅਨੰਗੀ ਸੰਗ ਰਚਿਆ ਫੁੱਲ ਖਿੜੇ ਜਣ ਬਾਗੀ ਬਾਣੇ ਜੋਦਿਆ ਪੂਤਾ ਇਲਾ ਕਾਗੀ ਗੋਸਤ ਪਖਿਆ ਉਮਰ ਧਮੜ ਜਾਗੀ ਕੱਤੀ ਸੂਰਿਆਂ ਸੱਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦਿਉ ਪੁਝਾਈ ਮਿਲ ਕੇ ਰਾਖਸੀ ਲੋਕੀ ਦੀ ਫਰਾਹੀ ਦੋਹੀ ਆਪਣੀ ਦੁਰਗਾ ਦੀ ਸ਼ਾਮਤ ਕਾਈ ਦੇਵਾਂ ਡਰਦਿਆਂ ਦੀ ਚੰਡ ਚੜਾਈ ਉੱਤੇ ਰਾਖਸਾਂ ਪੌੜੀ ਆਈ ਫੇਰ ਪਵਾਨੀ ਖ਼ਬਰੀ ਪਾਈਆਂ ਦੇਤ ਵੱਡੇ ਅਬਮਾਈ ਹੋਏ ਇੱਕ ਥੇਲੋ ਚੰਤ ਹੰਗਮਾਨੀ ਰਾਏ ਬੁਲਾਇਆ ਵੱਡਾ ਜਗ ਵਿੱਚ ਤੁਨੋਂ ਆਪ ਕਹਾਇਆ ਛੋਟ ਪਈ ਖਰਚਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾਂ ਦੇ ਕਹਿ ਤੂੰ ਮਿਆਂ ਨੂੰ ਖੰਡਾ ਧਾਈ ਸਾਹਮਣੇ ਸੱਬੇ ਵੀਰ ਸੰਘਾਰੇ ਤੁਮਰ ਨੈਣ ਦੇ ਜੱਟ ਲੈ ਕੱਟਿਆਰੇ ਦਰਖਤ ਬਾਡੀਆਂ ਪੌੜੀ 24 ਤੋਂ ਸੁਵਜਾਈ ਦਲਾ ਮੁਕਾਬਲਾ ਰੋਹੀ ਭਵਾਨੀ ਉੱਤੇ ਰਾਕਸਾ ਖੰਮੇ ਦਸਤਨ ਚਾਈ ਸੀਨਸਾਰ ਦੀ ਬਹੁਤਿਆਂ ਦੇ ਤਾਂ ਲਾਈ ਕੀਤੀ ਰੰਗਲੀ ਪਾਈਆਂ ਮਾਰਨ ਪਾਈ ਦੁਰਗਾ ਜਾਣ ਕੈ ਰੋਹਿ ਹੋਇ ਚਲਾਈ ਰਾਖਸਰਾਏ ਨੂੰ ਜੰਪਰ ਦੀਆ ਪਠਾਈ ਲੋਚਨ ਤੁਮਨੋਂ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ ਪੌੜੀ ਪੰਨੇ ਦੇਤ ਪੁਕਾਰੇ ਰਾਜੇ ਸੁੰਭ ਥੈ ਲੋਚਨ ਤੁਮ ਸੰਘਾਰੇ ਸਨੇ ਸਪਾਈਆਂ ਚੁਣ ਚੁਣ ਜੋਦੇ ਮਾਰੇ ਅੰਦਰ ਖੇਤ ਦੇ ਜਾਪਨ ਅੰਬਰ ਤਾਰੇ ਡਿੱਗਨ ਸੂਰ ਮੇਂ ਗਿਰੇ ਪਰਬਤ ਭਾਰੇ ਮਾਰੇ ਬ੍ਰਿਜ ਦੇ ਦੇਤਾ ਦੇ ਦਲ ਖਾਰੇ ਦਸਤ ਖਾਏ ਕੈ ਬਚੇ ਸੁਮਾਰੇ ਮਾਰੇ ਰਹਦੇ ਰਾਏ ਥੈ ਪੌੜੀ ਰੋਹੇ ਹੋਏ ਬੁਲਾਏ ਰਾਖਸ ਸੁੰਭਨੈ ਬੈਠੇ ਮਤਾ ਪਕਾਇ ਦੇਵੀ ਲਿਆਵਣੀ ਚੰਡ ਔਰ ਮੰਡ ਪਠਾਏ ਬਹੁਤਾ ਕਟਕਦਾ ਜਾਬੇ ਸ ਪਰਛਾਏ ਬਣੀਆਂ ਕੇਜਮਾ ਜੇ ਤੇ ਰਾਏ ਬੁਲਾਏ ਚੱਲੇ ਜੁੱਧ ਨੂੰ ਜਣ ਜਮ ਪਕੜ ਚਲਾਏ ਸੱਬੇ ਮਾਰਣੇ ਪੌੜੀ ਢੋਲ ਨਗਾਰੇ ਵਾਜ ਤਲਾ ਮੁਕਾਬਲਾ ਰੋ ਰਹਿਲੇ ਆਏ ਉੱਤੇ ਰਾਖਸਾਂ ਸਭ ਨੀ ਤੁਰੇ ਨਚਾਏ ਵਰਸ਼ੇ ਪਕੜ ਕੇ ਬਹੁਤੇ ਮਾਰ ਗਰਾਏ ਅੰਦਰ ਖੇਤ ਦੇ ਤੇਰੀ ਸ਼ੈ ਬੁਲਾਏ ਬੁੱਠੀ ਦੇਵਤਾ ਤੇਰੀ ਸੰਗ ਬਜਾਏ ਸੰਗ ਰਚਿਆ ਤਣ ਤਣ ਤੀਰ ਚਲਾਏ ਦੁਰਗਾ ਤੁਨਖ ਲੈ ਜਿੰਨੀ ਦਸਤੋ ਠਾਏ ਰਹੇ ਨਾ ਜੀਵ ਦੇ ਚੰਡ ਅਰਮੁੰਡ ਖਪਾਏ ਦੋਨੋਂ ਦੇਵਤਾ ਸੁਮਨ ਸੰਮਰਸਾਏ ਮਾਰੇ ਦੇਤ ਸੁਣ ਜੋਦੇ ਸਭ ਬੁਲਾਏ ਆਪਣੀ ਮਜਲਸੈ ਜਿੰਨੀ ਦੇਪ ਜਾਏ ਇੰਦਰ ਜੇਵ ਹੇਤੇ ਹੀ ਮਾਰ ਗਰਾਏ ਪਲ ਵਿੱਚ ਦੇਵਤੇ ਦਸਤੀ ਦਸਤ ਬਜਾਏ ਉਨਾਂ ਚਿਤ ਕਰ ਫਿਰ ਸਰਵੰਤ ਵੀ ਚਲਾਏ ਬੀੜੇ ਰਾਏ ਦੇ ਸੰਜ ਪਟੈਲਾ ਪਾਏ ਚਿਲਕਤ ਟੋਪੀਆਂ ਲੁੱਜਣ ਨੂੰ ਰੜਾਏ ਰਾਖਸ ਰੋਹਲੇ ਕਿਨੇ ਨਾ ਕਦੇ ਹਟਾਏ ਜੁਦ ਮਚਾਏ ਕੈ ਮਿਲਤੇ ਇਦਾਨੋ ਆਏ ਹੁਣ ਸੰਗਰ ਵੇਖਣਾ ਪੌੜੀ ਦੇਤੀ ਡੰਡੋ ਪਾਰੀ ਨੇੜੇ ਆਏ ਕੈ ਸਿੰਘ ਕਰੀ ਸਵਾਰੀ ਦੁਰਗਾ ਸੂਰ ਸੁਣ ਖੱਬੇ ਦਸ ਤੋਂ ਪਾਰੀ ਕਦਾ ਫਰਾਏ ਕੈ ਸੈਨਾ ਸਭ ਸੰਘਾਰੀ ਸਰਵੰਤ ਬੀਜ ਦੀ ਜਨਮਦ ਖੈ ਮਦਾਰੀ ਹੂ ਮਨਸੂਰ ਮੇ ਅਗੰਤ ਪਉ ਪ੍ਰਸਾਰੀ ਰੁਲੇ ਅਹਾੜ ਵਿੱਚ ਜਾਣ ਕਰ ਖੇਲ ਖਿਲਾਰੀ ਸੁੱਤੇ ਫਾਗ ਨੂੰ ਪੌੜੀ ਸਰਣਵਤ ਬੀਜ ਹੰਕਾਰੇ ਰਹੰਦੇ ਸੂਰਮੇ ਜੋ ਦੇ ਵੱਡੇ ਮਰਾਰੇ ਦਿਸਨ ਖੇਤ ਵਿੱਚ ਸਬ ਨੀਂਦਸ ਤੋਂ ਪਾਰੀ ਤੇਗਾ ਧੂਕੈ ਮਾਰੂ ਮਾਰ ਪੁਕਾਰੇ ਆਏ ਸਾਹਮਣੇ ਸੰਜਾਂ ਤੇ ਠਣਕਾਰੇ ਤੇਗੀ ਉੱबरे ਘਾਟ ਘੜਨ ਠਠਿਆਰੇ ਜਾਨ ਬਜਾਏ ਕੇ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਕੁਮਰ ਬਰਖਸਤਾਣੀ ਰਣ ਵਿੱਚ ਕੱਤਿਓ ਸਣੇ ਤੁਰਾ ਪਲਾਣੀ ਡਿੱਗਣ ਸੂਰਮੇ ਉਠ ਠ ਮੰਗਣ ਪਾਣੀ ਕਾਇਲ ਖੂਮ ਦੇ ਏਵਣ ਮਾਰ ਵਹਾਣੀ ਉਤੇ ਰਾਕਸਾਂ ਬਿਜਲ ਜਿਓ ਚਰਲਾਣੀ ਉੱਠੀ ਦੇਵਤਾ ਪੌੜੀ ਚੋਬੀ ਤੋਸਤ ਪਾਰੀ ਤਲਾ ਮੁਕਾਬਲਾ ਸਭੋ ਸੈਨਾ ਮਾਰੀ ਪਲਵਿਚ ਦਾਨਵੀ ਦੁਰਗਾ ਦਾਨੋ ਮਾਰੇ ਰੋ ਬਢਾਏ ਕੈ ਸਿਰ ਵਿਚ ਤੇਗ ਵਗਾਈ ਸ੍ਰੋਣ ਵਿਤ ਬੀਜਦੇ ਅਗਣਤ ਦਾਨੋ ਪਾਰੇ ਹੋਏ ਲੋਹੂਆ ਜੋਦੇ ਜੇੜ ਮਰਾਰੇ ਅੰਦਰ ਖੇਤ ਦੇ ਦੁਰਗਾ ਨੋ ਨਲਕਾਰ ਆਏ ਸਾਹਮਣੇ ਦੁਰਗਾ ਸਵੇ ਸ਼ੰਗਾਰੇ ਰਾਖਸ ਆਮਦੇ ਰਤੂ ਦੇ ਪਰਣਾਲੇ ਤਿੰਤੇ ਪੁਹੇ ਪਏ ਉੱਠੇ ਕਾਰਣਿਆਰੇ ਰਾਖਸ ਹੜ ਹੜਾਏ ਤਗਾ ਸੰਗਲੀ ਆਲੀ ਸੰਗ ਰਵਾਇਆ ਬਰਸੀ ਬੰਗਲੀ ਆਲੀ ਸੂਰੇ ਸੰਗਰੇ ਪੇੜ ਪਿਆ ਬੀਰਾਲੀ ਦੁਰਗਾ ਦਾਨਵੀ ਮਾਰ ਮਚੀ ਮੋਹਰਾਲੀ ਅੰਦਰ ਖੇਦ ਦੇ ਜਨ ਨਟ ਲੱਥੇ ਛਾਲੀ ਢੋਲ ਵਜਾਏ ਕਹਿ ਲੋ ਫਾਤੀ ਜਾਲੀ ਲੋਥੀ ਜਮ ਧੜੀ ਕਣ ਵਿੱਚ ਜਿਉ ਚੰਚਾਲੀ ਤੇ ਗਾਂ ਹਸੀਆ ਘਮਣਿਆਰ ਸਿਆਲੀ ਬਣਿਆ ਕੇਜਮਾ ਤੱਗਾ ਸੂਲ ਵਜਾਈਆਂ ਦਲਾ ਮੁਕਾਬਲਾ ਤੂੰ ਮਿਆਨੇ ਲਈਆਂ ਜਵਾਨੀ ਸੂਰਮੇ ਸੁਰਣ ਵਿਤ ਬੀਜ ਵਧਾਈਆਂ ਅਗਣਤ ਸੂਰਤਾ ਦੁਰਗਾ ਸੋਹਿਆਂੀਆਂ ਰੋਬ ਡਾਇਕੇ ਸਭ ਨੀਆਂ ਅਰਵ ਗਾਈਆਂ ਤੇਗਾ ਧੂਕੇ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕਹਿ ਦੇਵੀ ਆਪ ਚਲਾਈਆਂ ਤੱਕ ਤੱਕ ਦਾਨ ਵੀ ਲੋਹੂ ਨਾਲ ਡੁਬਾਈਆਂ ਤੇ ਗਨੰਗੀਆਂ ਸਾਰ ਸੁੱਤੀ ਜਨਨਾਈਆਂ ਮਿਲ ਕਹਿ ਦੇਵੀਆਂ ਸਬੇ ਮਾਰ ਕਰਾਈਆਂ ਅੰਦਰ ਖੇਤ ਦੇ ਤਿੱਦੋਂ ਫੇਰ ਸਮਾਈਆਂ ਹੋਈਆਂ ਸੂਰਤਾ ਪੌੜੀ ਸੂਰੀ ਸੰਘ ਰਚਿਆ ਢੋਲ ਸੰਖ ਨਗਾਰੇ ਵਾਇਕੈ ਚੰਡ ਚਤਾਰੀ ਕਾਲ ਕਾਮਨ ਬਾਲਾ ਰੂਸ ਵਡਾਇਕੈ ਨਿਕਲੀ ਮੱਥਾ ਫੋੜ ਕੇ ਜਨਫਤ ਇਨਸਾਨ ਬਜਾਏ ਕੈ ਜਾਗ ਸੁ ਜੰਮੀ ਜੁਦਨੋ ਜਰਵਾਣਾ ਜਰਮ ਰਾਇਕੈ ਰਣ ਵਿੱਚ ਕੇ ਰਕਤਿਆ ਜਨਸੀ ਤੁਰਿਆ ਗਣ ਨਾਇਕੈ ਆਵ ਸੂਲਾ ਹੋਇਆ ਤਿਹ ਲੋਕਾਂ ਤੇ ਖੁਣਸਾਇਕੈ ਰੋਸਦਾ ਚੱਕਰ ਪਾਣ ਕਰ ਨੰਦਗ ਖੜ ਗੋਠਾਏ ਕੈ ਰਕਸ ਬੈਠੇ ਰੋਲੇ ਤੀਰ ਤੇਗੀ ਸੈ ਬਲਾਇਕੈ ਬਹੁਤ ਪਛਾੜੇ ਰਕਸਾਂ ਦਲ ਦੇ ਤੰਦਰ ਜਾਇ ਕੈ ਬੋਕੀ ਸੀ ਪਕੜ ਪਛਾੜਿਆ ਨ ਤਿਰ ਅੰਦਰ ਤੂੰ ਮਰ ਚਾਇ ਕੈ ਵੱਡੇ ਵੱਡੇ ਚੁਣਸੂਰ ਮਹਿੰਗੇ ਕੋਟੀ ਦੇ ਚਲਾਇ ਕੈ ਰਣ ਕਾਲੀ ਗੁੱਸਾ ਖਾਇ ਕੈ ਪੌੜੀ ਦੂਹਾਂ ਕੰਦਾਰਾ ਮੌਜੜੇ ਅਣੀਆਂ ਚੋਈਆਂ ਤੂੰ ਕਿਰਪਾਨਾਂ ਤਿੱਖੀਆਂ ਨਾਲ ਲੋਹ ਧੋਈਆਂ ਹੂਰਾ ਸ੍ਰਣਵਤ ਬੀਜਨੋਕ ਕਤ ਖੇਰ ਖਲੋਈਆਂ ਲਾੜਾ ਵੇਖਣ ਲਾੜੀਆਂ ਚੌਗਿਰਦੇ ਹੋਈਆਂ 24 ਤੋਂ ਸਿਪਾਈਆਂ ਦਲਾਂ ਪੜਿੰਦੇ ਆ 10 ਤੀਤੂ ਨਚਾਈਆਂ ਤੇ ਗਾਂ ਤਖੀਆਂ ਸੂਰਿਆਂ ਦੇ ਤਾਂ ਲਾਈਆਂ ਗੋਸਤ ਗਿੱਡੀਆਂ ਵਿਦਣ ਰਾਤੀਆਂ ਆਈਆਂ ਮਰਦਾਂ ਘੋੜਿਆਂ ਜੋਗਣੀਆਂ ਮਿਲ ਧਾਈਆਂ ਲੋਹ ਪਖਣਾ ਸੱਬੇ ਮਾਰ ਹਟਾਈਆਂ ਫੌਜਾਂ ਦਾ ਨਵਾ ਪਈ ਦੀ ਕਥਾ ਸੁਣਾਈਆਂ ਰਾਜੇ ਸੁੰਬਨੋ ਕੋਈ ਨਾ ਪੌਣੇ ਪਾਈਆਂ ਬੁੰਦਾਂ ਰਕਤ ਦੀਆਂ ਕਾਲੀ ਖੇਤ ਕਪਾਈਆਂ ਸੱਬੇ ਸੂਰ ਤਾਂ ਬਹੁਤੀ ਸ਼੍ਰੀ ਵਹਾਈਆਂ ਕੜੀਆਂ ਕਾਲ ਦੀਆਂ ਜਾਣ ਨਾ ਜਾਏ ਮਾਇਆ ਜੁਜ ਸੁਰ ਮੇ ਸੁਮਬ ਸੁਣੀ ਕਰ ਹਾਲੀ ਸੁਰਣਕ ਬੀਜ ਦੀ ਰਣ ਵਿੱਚ ਕਿਨੇ ਨਾ ਚਾਲੀ ਦੁਰਗਾਮ ਦੀ ਬਹੁਤੇ ਵੀਰ ਜਟਲੀ ਉੱਠੇ ਆਖ ਕੇ ਚੋਟਾਂ ਭਾਂ ਦਮਾਲੀ ਜਾਂ ਸੰਜੋਧਨੋਂ ਥਰ ਥਰ ਪਿਰਥੀ ਹਾਲੀ ਦਲਾਂ ਚੜੰਦਿਆਂ ਨੌਜਵੇਂ ਹੈ ਹਾਲੀ ਸੈਦਰ ਆਓ ਵਿੱਚ ਧੂੜੋ ਤਾਹ ਕਾਲੀ ਖੁਰੀ ਤਰੰਗ ਮਾਂ ਜਾਨ ਪੁਕਾਰ ਉਚਾਲੇ ਧਰਤੀ ਇੰਦਰਥੈ ਪੌੜੀ ਆਹਰ ਮਿਲਿਆ ਆਹਰੀਆ ਸੈ ਸੂਰਿਆ ਸਾਜੀ ਚੱਲੇ ਸੋਹੇ ਦੁਰਗ ਸਾਜਣ ਕਾਬੇ ਹਾਜੀ ਤੇਰੀ ਤੇਗੀ ਜਮ ਧੜੀ ਰਣਵੰਡੀ ਪਾਜੀ ਇੱਕ ਹੁੰਮਨ ਕਾਇਲ ਸੂਰਮੇ ਜੜ ਮਕਤਬ ਕਾਜੀ ਇੱਕ ਬੀਰ ਪਰੋਤੇ ਵਰਸੀਐ ਜਿਉ ਚੁੱਕ ਪੋਨ ਨਵਾਜੀ ਇੱਕ ਦੇਵੀ ਸੋਹੇ ਕੁਨਸ ਕੈ ਖੁਨਸਾਇਨਤਾਜੀ ਇੱਕ ਤਾਵਨ ਜਾਪਨ ਸਾਹਮਣੇ ਜੋ ਭੁਖਿਆਏ ਪਾਜੀ ਕਦੇ ਨਾ ਰਜੇ ਜੁੱਧ ਤੇ ਰਜ ਹੋਏ ਰਾਜੀ ਬੱਜੇ ਸੰਗਲਿਆਲੇ ਸੁੰਦਰ ਡੋਹਰੇ ਖੇਤ ਡਹੇ ਜਟਾਲੇ ਹੱਠਾਂ ਜੋੜ ਕੇ ਨਿਜੇ ਬੰਮਲੀਆਲੇ ਦਿਸਨ ਔੜੇ ਚੱਲੇ ਜਾਂ ਜਟਾਲੇ ਨਾਵਣ ਰਗੰਧ ਨੂੰ ਪੌੜੀ ਦੁਰਗਾ ਤੇ ਦਾਨ ਵੀ ਸੋਲ ਹੁਇਆ ਕੰਗਾ ਵਾਛੜ ਕਤੀ ਸੂਰਿਆਂ ਵਿੱਚ ਖੇਤ ਰੰਗਾ ਤੂ ਕਿਰਪਾਣਾ ਤਖੀਆਂ ਬੜਲਾ ਹਨ ਅੰਗਾ ਪਹਿਲਾ ਦਲਾ ਮਿਲੰਦਿਆਂ ਪਿਹੜ ਪਾਇਆ ਨਹੰਗਾ ਪੌੜੀਓਰਡ ਫੋਜਾਇਆ ਮਿਰਚੜੇ ਕੰਧਾਰੀ ਸੜਕ ਮਿਆਂ ਨੋ ਕੱਡੀਆਂ ਤਿੱਖੀਆਂ ਤਰਵਾਰੀ ਕੜਕ ਉੱਠੇ ਰਣ ਮਚਿਆ ਵੱਡੇ ਅਹੰਕਾਰੀ ਸਿਰ ਧੜ ਵਹਾ ਗਨ ਲੇ ਕੁਲ ਜੇਹੇ ਬਾੜੀ ਜਾਣ ਕਰ ਕੱਟੇ ਬਾੜੀਆਂ ਰੁਖ ਚੰਦਨਿਆਰੀ ਦੋਹਾ ਕੰਦਾਰਾ ਮੋਜੜੇ ਰਣ ਸੱਟ ਭਈ ਖਰਵਾਰ ਕੋ ਤੱਕ ਤੱਕ ਕੈਬਰ ਦੁਰਗਸਾ ਤੱਕ ਮਾਰੇ ਭਲੇ ਜੁਜਾਰ ਕੋ ਪੈਦਲ ਮਾਰੇ ਹਾਥੀਆਂ ਸੰਗ ਰਥ ਗਰੇ ਸਵਾਰ ਕੋ ਆਹਰ ਮਿਲਿਆ ਆਹਰੀਆਂ ਸਹਿ ਸੂਰੀਆਂ ਸਾਜੀ ਗੁੱਸੇ ਆਈ ਕਾਲਕਾਂ ਹੱਥ ਸਜੇ ਲੈ ਤਰਵਾਰ ਕੋ ਏੰਦੂ ਪਰ ਉਤ ਪਰ ਹਰਨਾਖਸ ਕਈ ਹਜ਼ਾਰ ਕੋ ਜਿਣ ਇੱਕੋ ਰਹੀ ਕੰਦਾਰ ਕੋ ਸਦ ਰਹਿਮ ਤੇਰੇ ਵਾਰ ਕੋ ਪੌੜੀ ਦੂਹਾਂ ਕਦਾਰਾ ਮੋ ਜੁੜੇ ਸੱਟ ਪਈ ਜਮਤਾਨ ਕੋ ਤਦ ਖਿੰਗ ਨਸੁੰਭ ਨਚਾਇਆ ਡਾਲ ਉਪਰ ਬਰਗਸਤਾਨ ਕੋ ਫੜੀ ਬਿਲੰਦ ਮੰਗਾਇ ਉਸ ਫਰਮਾਇਸ ਕਰ ਮਲਤਾਨ ਕੋ ਗੁੱਸੇ ਆਈ ਸਾਹਮਣੇ ਰਣ ਅੰਦਰ ਕਤਨ ਕਾਣ ਕੋ ਅੱਗੇ ਤੇਗ ਵਗਾਈ ਦੁਰਗਸਾ ਬੜ ਸੁੰਬਨ ਬਹੀ ਪਲਾਣ ਕੋ ਰੜਕੀ ਜਾਏ ਕੈ ਧਰਤ ਕੋ ਬੜ ਪਾਖਰ ਬੜ ਕ ਕਾਣ ਕੋ ਬੀਰ ਪਲਾਣ ਉ ਡਗਿਆ ਕਰ ਸਦਾ ਸੁੰਬ ਸੁਜਾਨ ਕਾ ਸਾਬਾ ਸੁਨੋਨੇ ਖਾਨ ਕੋ ਸਦ ਸਾਬਾਸ ਤੇਰੇ ਤਾਨ ਕੋ ਤਾਰੀਫਾਂ ਪਾਂਚ ਬਾਣ ਕੋ ਸਦ ਰਹਿਮਤ ਕੈਫਾ ਖਾਨ ਕੋ ਸਦ ਰਹਿਮਤੁਰੇ ਨ ਜਾਣ ਕਾ ਪੌੜੀ ਦੁਰਗਾ ਤੇ ਦਾਨ ਵੀ ਕੇ ਸੰਗਰ ਕਥੇ ਔਰ ਉੱਠੇ ਸੂਰਮੇ ਆਏ ਢਾਹੇ ਮੱਥੇ ਕਟ ਤਫੰਗੀ ਕੈ ਬਰੀ ਦਲ ਸਾਹਿਬ ਨੇ ਕਥੇ ਵੇਖਣ ਜੰਗ ਫਰਿਸਤੇ ਅਸਮਾਨੋਂ ਲੱਥੇ ਪੌੜੀ ਦੋਹਾ ਕੰਧਾਰਾ ਮੋਜੜੇ ਦਲ ਕੁਰੇ ਨਗਾਰੇ ਔਰ ਆਏ ਸੂਰਮੇ ਸਰਦਾਰ ਰਣਿਆਰੇ ਲੈ ਲੈ ਤੇਗਾ ਵਰਸ਼ੀਆਂ ਹਥਿਆਰੋ ਭਾਰੇ ਸੋਹਣ ਸੰਜਾ ਬਾਗੜਾ ਜਣ ਲੱਗੇ ਫੁੱਲ ਨਾਰ ਕੋ ਲੈ ਕੇ ਵਰਸ਼ੀ ਦੁਰਗਾ ਸਾਬੋ ਦਾਨੋ ਮਾਰੇ ਚੜੇ ਰੱਤੀ ਕਜ ਕੋੜੀ ਮਾਰ ਭੋਏ ਤੇ ਡਾਰੇ ਜਣ ਹਲਵਾਈ ਸੀ ਖਨਾਲ ਬਿਨ ਵੜੇ ਉਤਾਰੇ ਪੌੜੀ ਤੋਂ ਕਿਨਾਰਾ ਮੂੰਹ ਜੁੜੇ ਨਾਲ ਤੋਂ ਸਾਂ ਪਾਰੀ ਲਈ ਪਗੋਤੀ ਦੁਰਗਾ ਸਾਂ ਵਣ ਜਾਗਣ ਪਾਰੀ ਲਾਈ ਰਾਜੇ ਸਭਨੋਂ ਰਤ ਪੀਏ ਪਿਆਰੀ ਸੁਮ ਫਲਣ ਉ ਡਗਿਆ ਉਪਮਾ ਵਿਚਾਰੀ ਡੋਬ ਰਤ ਨਾਲੋਂ ਨਿਕਲੀ ਬਰਸ਼ੀ ਦੋ ਧਾਰੀ ਜਾਰ ਜਾਦੀ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਤੇ ਦਾਨ ਵੀ ਪੇੜ ਪਿਆ ਸੰਬਾਹੀ ਸ਼ਸਤਰ ਭਜੂਤੇ ਦੁਰਗ ਸਾਖਐ ਸਭ ਨੀ ਥਾਹੀ ਸੁਮਨ ਸੁਮ ਸੰਘਾਰਿਆ ਵਥ ਜੈ ਹੈ ਸਾਹੀ ਫੌਜਾਂ ਰਕਸ ਆਰੀਆਂ ਵਿਖ ਰੋਵਨ ਤਾਹੀ ਮੋਹ ਕੁੜੂਚੇ ਕਹਾ ਦੇ ਛੜ ਕੋੜੇ ਰਾਹੀ ਪਜਦੇ ਹੋਏ ਮਾਰੀਆਂ ਨ ਮੁਰ ਝੱਕ ਨਾਹੀ ਪੌੜੀ ਸੁਮਨ ਸੁਮ ਪਠਾਇਆ ਜਮ ਦੇ ਧਾਮ ਨੋ ਇੰਦਰ ਸਦ ਬੁਲਾਇਆ ਰਾਜ ਅਭਿਪੇਖ ਨੋ ਸਿਰ ਪਰ ਛਤਰ ਫਰਾਇਆ ਰਾਜੇ ਇੰਦਰ ਦੇ ਚੌਦੀ ਲੋਕੀ ਛਾਇਆ ਜਸ ਜਗ ਮਾਤ ਦਾ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆ ਜਿਨੇ ਗਾਇਆ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨੇ ਇਹ ਗਾਇਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ